ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਤੇ ਆਪਾਂ ਅੱਜ ਪਹੁੰਚੇ ਸੀਗੇ ਕਰਾਲੇ ਪਿੰਡ, ਜਿੱਥੇ ਕਿ ਇੱਕ ਆਪਾਂ ਨੂੰ ਮਿਜ਼ਾਈਲ ਦਾ ਪੀਸ ਜਿਹੜਾ ਮਿਲਿਆ ਆ, ਜਿਹੜੇ ਕਿ ਪਾਕਿਸਤਾਨ ਤੇ ਇੰਡੀਆ ਦੀ ਲੜਾਈ ਚੱਲੀ ਸੀ, ਉਸ ਦੇ ਵਿੱਚ ਜਿਹੜੇ ਪਾਕਿਸਤਾਨ ਦੇ ਵੱਲੋਂ ਡਰੋਨ ਸਿੱਟੇ ਗਏ ਸੀ ਜਾਂ ਮਿਜ਼ਾਈਲ ਸਿੱਟੀ ਗਈ ਸੀ, ਉਸ ਦੇ ਜਿਹੜੇ ਕੁਝ ਪੀਸ ਜਿਹੜੇ ਅੱਜ ਆਪਾਂ ਨੂੰ ਮਿਲੇ ਆ ਤੇ ਆਪਾਂ ਉਹਨਾਂ ਦੀ ਅੱਜ ਤੁਹਾਡੇ ਨਾਲ ਡੇਲੀ TOPNEWS ਤੇ ਵੀਡੀਓ ਸ਼ੇਅਰ ਕਰਾਂਗੇ, ਤਾਂ ਕਿ ਦੱਸਦੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਹੋਈ ਇਹ ਸਾਰੀ ਗੱਲਬਾਤ। ਕਿਉਂਕਿ 2025 ਦੇ ਵਿੱਚ ਜਿਹੜੀ ਹੁਣ ਥੋੜ੍ਹੇ ਦਿਨ ਪਹਿਲਾਂ ਲੜਾਈ ਲੱਗੀ ਸੀ ਪਾਕਿਸਤਾਨ ਦੇ ਨਾਲ, ਉਸ ਦੀ ਜਿਹੜੀ ਜੰਗਬੰਦੀ ਦਾ ਸਮਝੌਤਾ ਵੀ ਜਿਹੜਾ, ਤੇ ਹੁਣ ਉਸ ਤੋਂ ਬਾਅਦ ਜਿਹੜੇ ਡਰੋਨ ਸਿੱਟੇ ਗਏ ਸੀ ਜਾਂ ਜਿਸ ਨੂੰ ਆਪਾਂ ਕਿ ਮਿਜ਼ਾਈਲ ਕਹਿ ਸਕਦੇ ਹਾਂ, ਉਹ ਸਿੱਟੀ ਗਈ ਸੀ ਤੇ ਉਸ ਦੇ ਪੀਸ ਜਿਹੜੇ ਆਪਾਂ ਨੂੰ ਕਿਸੇ ਕੋਈ ਸਾਡੇ ਇੱਥੇ ਦੇ ਲੋਕਲੀ ਭਾਜੀ ਸੀਗੇ, ਜਿਨ੍ਹਾਂ ਨੇ ਕਿ ਇੱਥੇ ਕਮਾਦ ਦੇ ਵਿੱਚੋਂ ਉਹਨਾਂ ਨੂੰ ਇੱਕ ਪੀਸ ਲੱਭਾ ਆ। ਤੇ ਆਓ ਆਪਾਂ ਦਿਖਾਲਦੇ ਆ ਤੁਹਾਨੂੰ ਉਸ ਪੀਸ ਨੂੰ ਪੂਰੇ ਨੂੰ। ਤੇ ਇਹ ਉਹ ਡਰੋਨ ਦਾ ਪੀਸ ਹੈ ਜਿਹੜਾ ਕਿ ਹੁਣੇ-ਹੁਣੇ ਹੀ ਚੱਕ ਕੇ ਲੈ ਕੇ ਆਏ ਆ ਕਮਾਦ ਦੇ ਵਿੱਚੋਂ। ਤੇ ਆਪਾਂ ਤੁਹਾਨੂੰ ਇਸ ਨੂੰ ਥੱਲੇ ਲਾ ਕੇ ਵੀ ਦਿਖਾਲਦੇ ਆ। ਕਾਫੀ ਵੇਟ ਆ, ਲੋਹੇ ਦਾ ਹੈਗਾ ਪੀਸ ਇਹ ਪੂਰਾ। ਤੇ ਇੱਕ ਗੱਲ ਤੁਹਾਨੂੰ ਮੈਂ ਦੱਸ ਦੇਣੀ ਚਾਹੁੰਦਾ ਕਿ ਇਹ ਜਿਹੜੇ ਬੈਕ ਸਾਈਡ ਹੁੰਦੀ ਆ ਮਿਜ਼ਾਈਲ ਦੀ, ਉਹ ਚੀਜ਼ ਆ। ਤੇ ਤੁਸੀਂ ਦੇਖ ਸਕਦੇ ਆ ਇਹਦੇ ਪੀਸ ਜਿਹੜੇ ਕੁਝ ਆਪਾਂ ਨੂੰ ਪਹਿਲੇ ਹੀ ਵੀਡੀਓ 'ਚ ਵੀ ਆਪਾਂ ਵੀਡੀਓ ਪਾ ਚੁੱਕੇ ਆ, ਜਿਸ ਦੇ ਕਿ ਇੱਕ ਗਾਈਂ ਦੇ ਖੁਰ ਦੇ ਵਿੱਚ ਜਿਹੜਾ ਵੱਜਿਆ ਹੋਇਆ ਆ, ਤੇ ਉਸ ਤੋਂ ਬਾਅਦ ਇਹ ਦੂਸਰਾ ਪੀਸ ਜਿਹੜਾ ਸਾਨੂੰ ਅੱਜ ਮਿਲਿਆ ਆ। ਤੇ ਆਓ ਜਾਣਦੇ ਹਾਂ ਆਪਾਂ ਜਿਸ ਭਾਜੀ ਨੂੰ ਸਾਡੇ ਨੂੰ ਲੱਭਾ ਸੀਗਾ ਕਮਾਦ ਦੇ ਵਿੱਚੋਂ, ਉਹਨਾਂ ਨੂੰ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਮਿਲਿਆ ਹੈਗਾ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ੍ਰੀ ਅਕਾਲ ਜੀ।
ਤੇ ਭਾਜੀ, ਤੁਹਾਨੂੰ ਕਿੱਦਣ ਮਿਲਿਆ ਤੇ ਕਦੋਂ ਮਿਲਿਆ ਸੀ?
ਇਹ ਭਾਜੀ ਅੱਜ ਹੀ ਮਿਲਿਆ ਸਾਨੂੰ, ਅਸੀਂ ਪਾਣੀ ਲਾਉਣ ਗਏ, ਖੇਤ ਦੇ ਵਿੱਚ ਪਿਆ ਸੀਗਾ।
ਓਕੇ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਚੱਕ ਕੇ ਲਿਆਂਦਾ ਹੁਣੇ ਹਾਲੇ।
ਓਕੇ। ਤੇ ਤੁਸੀਂ ਦੇਖਿਆ ਕਿ ਆਪਾਂ ਨੂੰ ਜਿਹੜਾ ਭਾਜੀ ਹੋਣਾਂ ਨੇ ਦੱਸਿਆ ਕਿ ਉਹਨਾਂ ਨੂੰ ਅੱਜ ਹੀ ਕਮਾਦ ਦੇ ਵਿੱਚੋਂ ਮਿਲਿਆ ਆ, ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਭਾਜੀ ਤੁਸੀਂ ਆ ਕੇ ਇਸ ਦੀ ਵੀਡੀਓ ਬਣਾਓ। ਤੇ ਜਿੱਦਾਂ ਕਿ ਤੁਸੀਂ ਦੇਖ ਚੁੱਕੇ ਹੋ ਕਿ ਆਪਾਂ ਭਾਜੀ ਨੂੰ ਵੀ ਪੁੱਛ ਚੁੱਕੇ ਹਾਂ ਕਿ ਉਹਨਾਂ ਨੂੰ ਕਿੱਥੋਂ ਮਿਲਿਆ ਆ। ਤੇ ਸਾਥੀਓ, ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ, ਕਿਉਂਕਿ ਪਹਿਲਾਂ ਦੀ ਜਿਹੜੀ ਲੜਾਈ ਲੱਗੀ ਸੀ ਉਸ ਦੇ ਹੀ ਪੀਸ ਮਿਲਦੇ ਆ, ਇਹ ਕੋਈ ਨਵਾਂ ਨਹੀਂ ਹੈਗਾ, ਤਾਂ ਕਿ ਜਿਹੜਾ ਕਿਸੇ ਦੇ ਅੰਦਰ ਦਹਿਸ਼ਤ ਦਾ ਮਾਹੌਲ ਨਾ ਬਣੇ। ਤੇ ਮੈਂ ਬਲਕਾਰ ਸਿੰਘ ਭੱਟੀ ਤੇ ਤੁਸੀਂ ਦੇਖ ਰਹੇ ਹੋ ਡੇਲੀ TOPNEWS।